ਮੈਂ ਰੋਬਿਨ ਸਰੀਨ, ਮੇਰੀ ਬੇਟੀ ਅਲੀਸ਼ਾ ਸਰੀਨ ਸ਼ਾਮ ਨੂੰ ਈਵਨਿੰਗ ਟਾਈਮ 5:42 ਮਿੰਟ 'ਚ ਆਪਣੇ ਘਰ ਆ ਰਹੀ ਸੀ ਤੇ ਦੋ ਦੋਸ਼ੀਆਂ ਨੇ ਮੇਰੀ ਲੜਕੀ ਨੂੰ ਕੈਚਅਪ ਕਰਨ ਦੀ ਕੋਸ਼ਿਸ਼ ਕੀਤੀ ਤੇ ਮੋਬਾਈਲ ਖੋਹ ਕੇ ਲੈ ਗਏ। ਫਿਰ ਉਸ ਤੋਂ ਬਾਅਦ ਸੀਸੀਟੀਵੀ ਫੁਟੇਜ ਰਾਹੀਂ ਥਾਣਾ ਕੰਟੋਨਮੈਂਟ ਐਸਐਚਓ ਸਾਹਿਬ ਨੇ ਦੋਵਾਂ ਦੋਸ਼ੀਆਂ ਨੂੰ ਬਰਾਮਦ ਕੀਤਾ ਤੇ ਤਫਤੀਸ਼ ਲਿਆ ਕੇ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ। ਤੇ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਐਸਐਚਓ ਸਾਹਿਬ ਕੰਟੋਨਮੈਂਟ, ਸਾਰੇ ਸਟਾਫ ਦਾ, ਜਿਨ੍ਹਾਂ ਨੇ ਮੇਰੀ ਪੂਰੀ ਹੈਲਪ ਕੀਤੀ ਤੇ ਮੇਰੀ ਬੇਟੀ ਨੂੰ ਬਹੁਤ ਵਧੀਆ ਇਨਸਾਫ ਦਿਵਾਇਆ। ਤੇ ਮੈਂ ਤਹਿ ਦਿਲੋਂ ਐਸਐਚਓ ਸਾਹਿਬ ਦਾ ਤੇ ਸੀਪੀ ਸਾਹਿਬ ਦਾ ਧੰਨਵਾਦ ਕਰਦਾ ਜੀ।
ਇਹ ਜੀ ਮਿਤੀ 28/1/2026 ਦੀ ਗੱਲ ਆ। ਅਲੀਸ਼ਾ ਸਰੀਨ ਲੜਕੀ ਆ, ਸਾਡੇ ਪੁਤਲੀ ਘਰ ਰਹਿੰਦੀ ਆ ਤੇ 10ਵੀਂ ਕਲਾਸ ਚ ਪੜ੍ਹਦੀ ਆ। ਉਹ ਸ਼ਾਮ ਨੂੰ 5:30 ਵਜੇ ਆਪਣੇ ਟਿਊਸ਼ਨ ਤੋਂ ਪੜ੍ਹ ਕੇ ਤੇ ਆਪਣੇ ਘਰ ਨੂੰ ਜਾ ਰਹੀ ਸੀ ਤੇ ਦੋ ਲੜਕਿਆਂ ਨੇ ਉਹਦਾ ਫੋਨ ਖੋਹ ਕੇ ਤੇ ਲੈ ਗਏ। ਉਹ ਅਸੀਂ ਕੈਮਰੇ ਖੰਗਾਲਦੇ ਉਹਨਾਂ ਤੱਕ ਪਹੁੰਚੇ ਆ। ਉਹਨਾਂ ਦੋਵਾਂ ਲੜਕਿਆਂ ਨੂੰ ਅਸੀਂ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਨਾਂ ਹੈਗੇ ਨੇ ਜਸਦੀਪ ਸਿੰਘ, ਇਹ ਰਣੀਕੇ ਦਾ ਰਹਿਣ ਵਾਲਾ, ਤੇ ਅੰਸ਼ਪ੍ਰੀਤ ਸਿੰਘ ਹੈ ਜੀ, ਇਹ ਲੱਦੋਵਾਲ ਦਾ ਰਹਿਣ ਵਾਲਾ, ਥਾਣੇ ਘਰਿੰਡੇ ਦੇ ਆ ਦੋਵੇਂ। ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਤੇ ਇਹਨਾਂ ਪਾਸੋਂ ਜਿਹੜਾ ਲੜਕੀ ਦਾ ਖੋਹਿਆ ਹੋਇਆ ਫੋਨ ਬਰਾਮਦ ਕੀਤਾ। ਜਿਹੜੀ ਐਕਟਿਵਾ ਤੇ ਇਹਨਾਂ ਨੇ ਖੋਹ ਕੀਤੀ, ਉਹੀ ਐਕਟਿਵਾ ਜਿਹੜੀ ਹੈ ਬਰਾਮਦ ਕਰ ਲਈ ਆ। ਇਹਨਾਂ ਕੋਲੋਂ ਇੱਕ ਹੋਰ ਚਾਰ ਐਕਟਿਵਾ ਚੋਰੀ ਦੀਆਂ ਜਿਹੜੀਆਂ ਨੇ, ਉਹ ਵੀ ਅਸੀਂ ਬਰਾਮਦ ਕੀਤੀਆਂ ਨੇ, ਜਿਹੜੇ ਸਾਡੇ ਕੋਲ ਹੁਣ ਪੁਲਿਸ ਰਿਮਾਂਡ ਤੇ ਚੱਲ ਰਹੇ ਆ, ਤਫਤੀਸ਼ ਜਾਰੀ ਆ, ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ।